ਕਿਸਾਨ ਕਰਜ਼ਾਈ ਹੋ ਗਿਆ। ਉਹ ਕਿਸਾਨ ਨੇ ਹੋਰ ਕੋਈ ਨਵਾਂ ਕੰਮ ਤਾਂ ਕਰਿਆ ਨਹੀਂ ਕਿਸੇ ਤਰ੍ਹਾਂ ਦਾ, ਜਿਹੜਾ ਕਿਸਾਨ ਇਕੱਲਾ ਕਰਜ਼ਾਈ ਹੁੰਦਾ।
ਬਿਲਕੁਲ।
ਸਰਕਾਰਾਂ ਪੈਰਲਲ ਦੋ ਕੰਮ ਚਲਾਉਂਦੀਆਂ ਨੇ। ਜਿਵੇਂ ਇਹ ਪਹਿਲਾਂ ਸਿੱਧੇ ਸਾਤੋਂ ਜ਼ਮੀਨਾਂ ਖੋਹਣ ਲੱਗੇ ਸੀ, ਉਹ ਨਹੀਂ ਖੋਹ ਸਕੇ, ਹੁਣ ਸਾਨੂੰ ਕਰਜ਼ਾਈ ਕਰਨ ਲੱਗੇ ਵੀ ਉਹ ਤੋਂ ਪਹਿਲਾਂ ਦੇ ਹੀ। ਜੇ ਕਿਸਾਨ ਕਰਜ਼ਾਈ ਹੁੰਦਾ ਤਾਂ ਕਿਸਾਨ ਤੰਗ ਆ ਕੇ ਅਖੀਰ ਨੂੰ ਆਪਣੀ ਜ਼ਮੀਨ ਦੇਣ ਨੂੰ ਤਿਆਰ ਹੁੰਦਾ। ਇਹ ਇਹਨਾਂ ਦੀਆਂ ਸਾਜ਼ਿਸ਼ਾਂ ਨੇ ਸਰਕਾਰਾਂ ਦੀਆਂ, ਜਿਹੜੀਆਂ ਸਾਡੇ ਰੇਟ ਪ੍ਰਤੀ ਨੇ। ਮੈਂ ਨਿਆਣਾ ਹੁੰਦਾ ਗੁੱਸਾ ਕਰਦਾ ਸੀ ਜਦੋਂ ਇਹ ਗੱਲ ਆਖੀ ਜਾਂਦੀ ਸੀ ਕਿ ਜਦੋਂ ਸਮਾਂ ਮਿਲਣ ਦਾ, ਕੁਝ ਮਿਲਣ ਦਾ ਆਉਂਦਾ ਤੇ ਕਿਸਾਨ ਹੱਥ ਪਿੱਛੇ ਖਿੱਚ ਲੈਂਦੇ।
ਹੂੰ
ਪਰ ਇਸ ਧਰਨੇ ਦੇ ਵਿੱਚ ਮੈਨੂੰ ਇਹ ਗੱਲ ਮਹਿਸੂਸ ਹੋਈ ਹੈ, ਕਿਉਂਕਿ ਸਾਡੀਆਂ ਬਹੁਤ ਸਾਰੀਆਂ ਜਥੇਬੰਦੀਆਂ ਨੂੰ ਪੰਜਾਬ ਦੇ ਵਿੱਚ ਆ ਕੇ ਇਲੈਕਸ਼ਨਾਂ ਲੜਨ ਦੀ ਕਾਹਲ ਹੋਈ ਹੋਈ ਸੀ।
ਤਾਂ ਸਰਕਾਰ ਨੂੰ ਤਾਂ ਤਿੰਨ ਮਹੀਨੇ ਪਹਿਲਾਂ ਪਤਾ ਵੀ ਪੂਰੇ ਭਾਰਤ ਦੇ ਵਿੱਚ ਲੋਕਾਂ ਨੇ ਇਕੱਠੇ ਹੋਣਾ, ਕਿਸਾਨਾਂ ਨੇ ਇਕੱਠੇ ਹੋਣਾ। ਆਹ ਮੈਂ ਇੱਕ ਗੱਲ ਤੁਹਾਡੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦੇ ਆ ਵੀ ਜੋ ਕੁ ਸਰਕਾਰ, ਖੱਟੜ ਸਰਕਾਰ ਨੇ ਕੀਤਾ, ਜਿਹੜਾ ਸਾਡੇ ਕਿਸਾਨ ਹੈਗੇ ਨੇ ਆਪਣੇ ਹਰਿਆਣੇ ਦੇ, ਉਹਨਾਂ ਦੇ ਘਰਾਂ ਦੇ ਛਾਪੇ, ਉਹਨਾਂ ਨੂੰ ਧਮਕੀਆਂ ਦੇਣਾ, ਜਾਂ ਕਹਿ ਲਈਏ ਉੱਥੇ ਪਿੰਡ ਦੇ ਜਿਹੜੇ ਸਰਪੰਚ ਸਾਹਿਬ, ਨੰਬਰਦਾਰ ਸਾਹਿਬ, ਜ਼ਿੰਮੇਵਾਰ ਵਿਅਕਤੀ ਹੈਗੇ ਆ, ਉਹਨਾਂ ਨੂੰ ਡਰਾਉਣਾ ਧਮਕਾਉਣਾ, ਜੋ ਇੱਕ ਕੱਲ ਆਰਟੀਫਿਸ਼ਲ ਤੌਰ ਤੇ ਲੋਕਾਂ ਨੂੰ ਡਰਾਉਣ ਖਾਤਰ ਹੱਥ ਗੋਲੇ ਸਿੱਟਣੇ ਡਰੋਨ ਰਾਹੀਂ, ਇਹ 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 ਚੀਜ਼ਾਂ ਤੋਂ ਅਸੀਂ ਡਰਨੇ ਵਾਲੇ ਨਹੀਂ।
ਹੂੰ ਵੀ ਆ ਕੁਝ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਖੜੇ ਨੇ, ਇਹਨਾਂ ਦੇ ਨਾਲ ਵੀ ਗੱਲ ਕਰਦੇ ਆ ਤੇ ਪੁੱਛਦੇ ਆ ਇਹਨਾਂ ਨੂੰ ਇਹ ਕੀ ਕਹਿੰਦੇ ਨੇ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅ ਤੁਸੀਂ ਇੱਧਰਲੇ ਪਾਸੇ ਨੂੰ ਆ ਜਾਓ ਥੋੜਾ ਜਿਹਾ। ਅਸੀਂ ਇੱਕੀ ਜਿਹੀ ਮੋਰਚਾ ਜਿੱਤ ਕੇ ਆਏ ਆ ਦਿੱਲੀ ਤੋਂ, ਆ ਹੁਣ ਫੇਰ ਤੋਂ ਜਾਣ ਦੀ ਕੀ ਲੋੜ ਪੈ ਗਈ ਆ?
ਸਾਡੀਆਂ ਕੁਝ ਮੰਗਾਂ ਇਹਨਾਂ ਨੇ ਮੰਨ ਤਾਂ ਲਈਆਂ ਸੀ, ਪਰ ਉਹ ਲਾਗੂ ਨਹੀਂ ਕਰੀਆਂ।
ਜੀ, ਕਿਹੜੀਆਂ ਕਿਹੜੀਆਂ ਮੰਗਾਂ?
ਐਮ ਐਸ ਪੀ ਤੇ ਗਰੰਟੀ ਨਾਲ ਕਾਨੂੰਨ ਬਣਾਉਣਾ ਸੀ।
ਜੀ।
ਸਾਡੇ ਮੋਰਚੇ ਦੇ ਦੌਰਾਨ ਬਹੁਤ ਸਾਰੇ ਨੌਜਵਾਨਾਂ ਤੇ ਜਿਹੜੇ ਭੋਲੇ ਤੇ ਤੇ ਜੋਸ਼ ਦੇ ਵਿੱਚ ਆ ਗਏ, ਕੋਈ ਲਾਲ ਕਿਲੇ ਤੇ ਪਹੁੰਚ ਗਏ ਜਾਂ ਕੋਈ ਹੋਰ ਪਾਸੇ ਬਾਜ਼ਾਰਾਂ ਦੇ ਵਿੱਚ ਗਏ, ਕੋਈ ਭਾਵੇਂ ਕੋਈ ਅਚਾਰ ਲੈਣ ਗਿਆ ਜਾਂ ਕੋਈ ਸਮਾਨ ਲੈਣ ਗਿਆ, ਉਹਨਾਂ ਨੂੰ ਫੜ ਫੜ ਕੇ ਇਹਨਾਂ ਨੇ ਉਹਨਾਂ ਦੇ ਪਰਚੇ ਪਾਤੇ।
ਹੂੰ
ਪਰਚੇ ਜਦੋਂ ਉਹ ਉਹਨਾਂ ਨੂੰ ਮਤਲਬ ਜ਼ਮਾਨਤਾਂ ਮਿਲੀਆਂ ਨੇ, ਉਦੋਂ ਉਹਨਾਂ ਦੇ ਪਾਸਪੋਰਟ, ਉਹਨਾਂ ਦੇ ਆਧਾਰ ਕਾਰਡ, ਸਾਰਾ ਸਮਾਨ ਇਹਨਾਂ ਨੇ ਰੱਖਿਆ ਹੋਇਆ ਆਪਦੇ ਕੋਲ, ਤਾਂ ਉਹਨਾਂ ਨੂੰ ਜ਼ਮਾਨਤਾਂ ਦਿੱਤੀਆਂ।
ਨਾਲੇ ਇਹ ਤਾਂ ਕਹਿੰਦੇ ਸੀ ਪਰਚੇ ਰੱਦ ਕਰ ਦਿੱਤੇ ਆ ਉਹਨਾਂ ਦੇ।
ਬਿਲਕੁਲ ਬਿਲਕੁਲ ਨਹੀਂ, ਰੱਦ ਨਹੀਂ ਕਰੇ, ਬਿਲਕੁਲ ਨਹੀਂ ਰੱਦ ਕਰੇ। ਮੈਂ ਤੁਹਾਨੂੰ ਮੁੰਡੇ ਮਿਲਾ ਦੂੰਗਾ, ਸਾਡੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਦੋ ਨੇ, ਇੱਕ ਜੱਟਾਂ ਜੱਟਾਂ ਲੱਗਦਾ ਪਿੰਡ ਦਾ ਨਾਂ, ਇੱਕ ਇੱਧਰ ਖਮਾਣੋ ਕੰਨੀ ਦਾ, ਕੋਟਲਾ ਜੱਟਾਂ। ਹਾਂਜੀ, ਕੋਟਲਾ ਜੱਟਾਂ ਦਾ ਨੌਜਵਾਨ ਹੈ। ਬੜੇ ਪੰਤਾਲੀ ਪੰਤਾਲੀ ਦਿਨ ਅੰਦਰ ਰਹੇ ਨੇ ਉਹ, ਤਸ਼ੱਦਦ ਝੱਲੇ ਨੇ ਉਹਨਾਂ ਨੇ। ਬਿਲਕੁਲ ਪਰਚੇ ਰੱਦ ਨਹੀਂ ਹੋਏ ਹੈਗੇ। ਬਾਕੀ ਸਵਾਮੀਨਾਥਨ ਦੀ ਰਿਪੋਰਟ ਹੈ ਮੇਨ ਗੱਲ। ਸਮੁੱਚੀ ਕਿਸਾਨੀ ਦਾ ਸਮੁੱਚਾ ਕਰਜ਼ਾ ਇਹਨਾਂ ਨੇ ਉਦੋਂ ਕਿਹਾ ਸੀ ਅਸੀਂ ਰੱਦ ਕਰਾਂਗੇ, ਉਹ ਨਹੀਂ ਕਰਿਆ ਹੈਗਾ।
ਹੂੰ
ਭਾਵੇਂ ਕਿਸਾਨ ਛੋਟਾ ਭਾਵੇਂ ਵੱਡਾ, ਹਰੇਕ ਕਿਸਾਨ ਦਾ ਜੇ ਉਹਨੇ ਇਹਨਾਂ ਦੀਆਂ ਪਾਲਿਸੀਆਂ ਗਲਤ ਸੀ ਸਾਡੇ ਨਾਲ। ਜਦੋਂ ਅਨਾਜ ਦਾ ਵਿਕਣ ਦਾ ਸਮਾਂ ਆਉਂਦਾ ਸੀ, ਉਦੋਂ ਇਹ ਜਿਹੜਾ ਰੇਟ ਤੈਅ ਕਰਦੇ ਸੀ ਉਹ ਵੀਹ ਪਰਸੈਂਟ ਲਾਗਤ ਖਰਚ ਨਾਲੋਂ ਘੱਟ ਤੈਅ ਕਰਦੇ ਸੀ।
ਓਕੇ,
ਠੀਕ ਹੈ ਜੀ। ਕਿਸਾਨ ਕਰਜ਼ਾਈ ਹੋ ਗਿਆ, ਉਹ ਕਿਸਾਨ ਨੇ ਹੋਰ ਕੋਈ ਨਵਾਂ ਕੰਮ ਤਾਂ ਕਰਿਆ ਨਹੀਂ ਕਿਸੇ ਤਰ੍ਹਾਂ ਦਾ, ਜਿਹੜਾ ਕਿਸਾਨ ਇਕੱਲਾ ਕਰਜ਼ਾਈ ਹੁੰਦਾ।
ਬਿਲਕੁਲ
ਸਰਕਾਰਾਂ ਪੈਰਲਲ ਦੋ ਕੰਮ ਚਲਾਉਂਦੀਆਂ ਨੇ, ਜਿਵੇਂ ਇਹ ਪਹਿਲਾਂ ਸਿੱਧੇ ਸਾਤੋਂ ਜ਼ਮੀਨਾਂ ਖੋਹਣ ਲੱਗੇ ਸੀ, ਉਹ ਨਹੀਂ ਖੋਹ ਸਕੇ, ਹੁਣ ਸਾਨੂੰ ਕਰਜ਼ਾਈ ਕਰਨ ਲੱਗੇ ਵੀ ਉਹ ਤੋਂ ਪਹਿਲਾਂ ਦੇ ਹੀ। ਜੇ ਕਿਸਾਨ ਕਰਜ਼ਾਈ ਹੁੰਦਾ ਤਾਂ ਕਿਸਾਨ ਤੰਗ ਆ ਕੇ ਅਖੀਰ ਨੂੰ ਆਪਣੀ ਜ਼ਮੀਨ ਦੇਣ ਨੂੰ ਤਿਆਰ ਹੁੰਦਾ। ਇਹ ਇਹਨਾਂ ਦੀਆਂ ਸਾਜ਼ਿਸ਼ਾਂ ਨੇ ਸਰਕਾਰਾਂ ਦੀਆਂ ਜਿਹੜੀਆਂ ਸਾਡੇ ਰੇਟ ਪ੍ਰਤੀ ਨੇ। ਇਸ ਤਰ੍ਹਾਂ ਦੀਆਂ ਸਾਡੀਆਂ ਬਹੁਤ ਸਾਰੀਆਂ ਮੰਗਾਂ ਨੇ ਜਿਹੜੀਆਂ ਅਸੀਂ ਮੰਗਾਂ ਉਦੋਂ ਇਹਨਾਂ ਨੇ ਮੰਨ ਲਈਆਂ ਸੀ, ਲਾਗੂ ਨਹੀਂ ਕਰੀਆਂ ਹੈਗੀਆਂ।
ਬਿਲਕੁਲ। ਪਰ ਮੰਗਾਂ ਮੰਨ ਲਈਆਂ ਸੀ, ਚਾਹੇ ਲਾਗੂ ਨਹੀਂ ਕੀਤੀਆਂ, ਪਰ ਅਗਰ ਅਸੀਂ ਦਿੱਲੀ ਮੋਰਚੇ ਦੀ ਗੱਲ ਕਰਦੇ ਹਾਂ ਤੇ ਉਸ ਵੇਲੇ ਬਾਬਿਓ ਬਹੁਤ ਸਾਰੇ ਸਾਡੇ ਆਗੂ ਅਜਿਹੇ ਸੀਗੇ, ਮਤਲਬ ਉਹ ਮੋਰਚਾ ਜਿੱਤ ਅਸੀਂ ਬਹੁਤ ਪ੍ਰਾਪਤੀ ਉਸ ਚੋਂ ਕਰ ਸਕਦੇ ਸੀਗੇ, ਅਸੀਂ ਕੱਖ ਪ੍ਰਾਪਤੀ ਨਹੀਂ ਕਰ ਸਕੇ।
ਹੂੰ ਜੀ ਜੀ
ਸਿਰਫ ਤਿੰਨ ਕਾਲੇ ਕਾਨੂੰਨ, ਇੱਕ ਸਾਨੂੰ ਕਹਿੰਦੇ ਵੀ ਕਹਿ ਕੇ ਦਿੱਤਾ ਮਠਾਈ ਦਾ ਡੱਬਾ ਭਰਿਆ, ਪਰ ਉਹ ਡੱਬੇ ਉੱਤੇ ਕਵਰ ਤਾਂ ਬਹੁਤ ਸੋਹਣਾ ਸੀ, ਅੰਦਰੋਂ ਖਾਲੀ ਸੀਗਾ ਉਹ ਡੱਬਾ।
ਰੱਦ ਕਰਵਾ। ਹਾਂਜੀ,
ਅਸੀਂ ਉਹ ਖਾਲੀ ਡੱਬਾ ਲੈ ਕੇ ਆਏ ਹਾਂ, ਤਾਂ ਕਰਕੇ ਅੱਜ ਵਾਪਸ ਜਾਣ ਜਾਣ ਦਾ ਸਾਨੂੰ ਮਜਬੂਰੀ ਹੋਈ ਹੈ, ਕਿਉਂਕਿ ਉਦੋਂ ਜਦੋਂ ਨੌਜਵਾਨ ਆ ਕੇ Deep Sidhu ਵਰਗੇ ਸਟੇਜ ਸਾਂਭਦੇ ਸੀ ਜਾਂ ਹੋਰ ਨੌਜਵਾਨ ਸੁਹਿਰਦ ਜਿਹੜੇ ਸੀਗੇ, ਤੇ ਉਹਨਾਂ ਨੂੰ ਸਾਡੇ ਆਗੂਆਂ ਨੇ ਕਿਤੇ ਨਾ ਕਿਤੇ ਪਿੱਛੇ ਕੀਤਾ। ਤੁਹਾਨੂੰ ਨਹੀਂ ਲੱਗਦਾ ਵੀ ਅਜਿਹੇ ਮਸਲਿਆਂ ਦੇ ਵਿੱਚ ਸਾਡੇ ਆਪਸੀ ਮਤਭੇਦ ਲੱਖ ਹੋਣ, ਮਿਸਲਾਂ ਵਾਂਗ ਸਾਨੂੰ ਸਿਰ ਜੋੜ ਕੇ ਚੱਲਣਾ ਪੈਣਾ ਜੇ ਅਸੀਂ ਦਿੱਲੀ ਫਤਿਹ ਕਰਨੀ ਹੈ?
ਮੈਂ ਨਿਆਣਾ ਹੁੰਦਾ ਗੁੱਸਾ ਕਰਦਾ ਸੀ ਜਦੋਂ ਇਹ ਗੱਲ ਆਖੀ ਜਾਂਦੀ ਸੀ ਕਿ ਜਦੋਂ ਸਮਾਂ ਮਿਲਣ ਦਾ ਕੁਝ ਮਿਲਣ ਦਾ ਆਉਂਦਾ ਤੇ ਕਿਸਾਨ ਹੱਥ ਪਿੱਛੇ ਖਿੱਚ ਲੈਂਦੇ।
ਹੂੰ
ਪਰ ਇਸ ਧਰਨੇ ਦੇ ਵਿੱਚ ਮੈਨੂੰ ਇਹ ਗੱਲ ਮਹਿਸੂਸ ਹੋਈ ਹੈ ਕਿਉਂਕਿ ਸਾਡੀਆਂ ਬਹੁਤ ਸਾਰੀਆਂ ਜਥੇਬੰਦੀਆਂ ਨੂੰ ਪੰਜਾਬ ਦੇ ਵਿੱਚ ਆ ਕੇ ਇਲੈਕਸ਼ਨਾਂ ਲੜਨ ਦੀ ਕਾਹਲ ਹੋਈ ਹੋਈ ਸੀ।
ਬਿਲਕੁਲ।
ਉਹ ਸਾਨੂੰ ਵੀ ਆਖਦੇ ਸੀ ਕਿ ਤੁਸੀਂ ਵੀ ਉੱਠੋ। ਮੈਂ ਮੈਂ ਸਿੱਧੂਪੁਰ ਜਥੇਬੰਦੀ ਚੋਂ ਹਾਂ, ਮੇਰਾ ਮੈਂ ਸੂਬਾ ਸੀਨੀਅਰ ਮੀਤ ਪ੍ਰਧਾਨ ਪੰਜਾਬ ਹਾਂ। ਮੇਰੇ ਘਰ ਤੋਂ ਇਹ ਸਿੱਧੂਪੁਰ ਜਥੇਬੰਦੀ ਸ਼ੁਰੂ ਹੈ। ਮੇਰੇ ਤਾਇਆ ਜੀ ਸੀ ਪਹਿਲਾਂ ਇਸ ਦੇ ਪ੍ਰਧਾਨ ਸਰਦਾਰ ਪਸ਼ੌਰਾ ਸਿੰਘ ਸਿੱਧੂਪੁਰ। ਇੱਕ ਚਿੱਠੀ ਵੀ ਲਿਖੀ ਸੀ ਮੈਂ, ਇਹ ਵੀ ਮੈਂ ਕਹੂੰਗਾ ਇਹਨਾਂ ਨੇ ਇੱਕ ਚਿੱਠੀ ਲਿਖੀ ਸੀ, ਇਹਨਾਂ ਦੇ ਹੱਥ ਥੋੜ੍ਹੇ ਜਿਹੇ ਉੱਪਰ ਮਿਲਾਉਂਦੇ ਸੀ, ਜਾਂਦੇ ਰਹਿੰਦੇ ਸੀ। ਉਹ ਠੀਕ ਹੈ ਗੱਲ, ਤੁਹਾਡੀ ਗੱਲ ਮੈਂ ਸਹਿਮਤ ਹਾਂ ਕਿ ਉਹ ਜਿਹੜੇ ਨੌਜਵਾਨ ਸੀ
ਹਰਿਆਣੇ ਦੇ ਮੰਤਰੀਆਂ ਦੇ ਘਰੇ ਬਹਿ ਕੇ ਪੈਗ ਸ਼ੈਗ ਚੱਲਦੇ ਰਹੇ ਆ, ਹੁਣ ਤਾਂ ਜਨਤਕ ਹੋ ਗਈਆਂ ਚੀਜ਼ਾਂ।
ਉਹ ਤਾਂ ਜਦੋਂ ਇਹਨਾਂ ਇਹ ਦਫਾੜ ਹੋਏ ਨੇ, ਜਥੇਬੰਦੀਆਂ ਦਫਾੜ ਹੋਈਆਂ, ਕੁਝ ਹਰੇਕ ਜਥੇਬੰਦੀ ਵਿੱਚ ਹਰੇਕ ਬੰਦਾ ਮਾੜਾ ਨਹੀਂ ਹੁੰਦਾ।
ਬਿਲਕੁਲ
ਜਿਹੜੇ ਮਾੜੇ ਹੁੰਦੇ ਆ ਉਹਨਾਂ ਨੂੰ ਕਈ ਵਾਰੀ ਪਹਿਲਾਂ ਤਾਂ ਜਿਹੜੇ ਚੰਗੇ ਉਹਨੇ ਘੁੱਟੀ ਜਾਂਦੇ, ਸਾਡੀ ਜਥੇਬੰਦੀ ਕੋਈ ਬੇਇੱਜ਼ਤੀ ਨਾ ਹੋ ਜਾਵੇ। ਅਖੀਰ ਨੂੰ ਘੁੱਟਿਆ ਕਿੰਨਾ ਚਿਰ ਜਾਊਗਾ? ਝੂਠ ਨੇ ਝੂਠ ਰਹਿਣਾ, ਸੱਚ ਨੇ ਸੱਚ ਰਹਿਣਾ। ਜਿਹੜੇ ਸੱਚੇ ਸੀ ਉਹਨਾਂ ਨੂੰ ਗੱਲਾਂ ਸਾਹਮਣੇ ਉਜਾਗਰ ਕਰਤੀਆਂ ਕਿ ਇਸ ਤਰ੍ਹਾਂ ਹੋਇਆ ਉਦੋਂ।
ਸਿੱਧੀ ਜੀ ਗੱਲ ਹੈ। ਦੇਖੋ, ਇਹ ਕਹਿੰਦੇ ਨੇ ਸਿਆਣੇ, ਇੱਕ ਮੱਛੀ ਪੂਰੇ ਤਲਾਬ ਨੂੰ ਗੰਦਾ ਕਰਦੀ ਹੈ। ਜੇ ਉਸ ਗੰਦੀ ਮੱਛੀ ਬਾਰੇ ਅਸੀਂ ਸਾਨੂੰ ਪਤਾ ਲੱਗਦਾ ਹੀ ਦੱਸ ਦਈਏ ਤਾਂ ਸ਼ਾਇਦ ਨਾ ਜਥੇਬੰਦੀ ਬਦਨਾਮ ਹੋਵੇ ਤੇ ਨਾ ਸੰਘਰਸ਼ ਨੂੰ ਢਾਹ ਲੱਗੇ।
ਹਾਂਜੀ,
ਸਾਡਾ ਫਰਜ਼ ਬਣਦਾ ਕੰਡਾ ਪਾ ਕੇ ਉਹ ਮੱਛੀ ਕੱਢ ਕੇ ਬਾਹਰ ਮਾਰੀਏ, ਬਾਕੀ ਤਲਾਬ ਤਾਂ ਸਾਫ਼ ਰਹਿਣ ਦਈਏ। ਤੇ ਜੇਕਰ ਉਦੋਂ ਅਸੀਂ ਵੀਹ ਇੱਕੀ ਦੇ ਵਿੱਚ ਮੋਰਚੇ ਦੇ ਵਿੱਚ ਇਹ ਕੀਤਾ ਹੁੰਦਾ, ਰਾਜੇਵਾਲ ਵਰਗੇ ਜਿਹੜੀਆਂ ਗੱਲਾਂ ਕਰਦੇ ਸੀ ਉਹਨਾਂ ਨੂੰ ਖੂੰਜੇ ਲਾਇਆ ਹੁੰਦਾ, ਤਾਂ ਤੁਹਾਨੂੰ ਨਹੀਂ ਲੱਗਦਾ ਵੀ ਅਸੀਂ ਬਹੁਤ ਕੁਝ ਪ੍ਰਾਪਤ ਕਰ ਲੈਂਦੇ?
ਬਹੁਤ ਸਿਆਣੀ ਗੱਲ ਹੈ ਤੁਹਾਡੀ, ਬਿਲਕੁਲ ਤੁਸੀਂ ਸਹੀ ਕਿਹਾ, ਪਰ ਸਿੱਧੂਪੁਰ ਜਥੇਬੰਦੀ ਨਾਲ ਥੋੜ੍ਹੀਆਂ ਜਥੇਬੰਦੀਆਂ ਰਹਿੰਦੀਆਂ ਸੀ। ਇਹ ਤਾਂ ਤਿੰਨ ਕਾਲੇ ਕਾਨੂੰਨ ਵੀ ਰੱਦ ਨਹੀਂ ਹੋਣੇ ਸੀ ਜੇਕਰ ਸਾਡੇ ਪ੍ਰਧਾਨ ਜੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਵਾਰ-ਵਾਰ ਇਹ ਨਾ ਕਹਿੰਦੇ ਆਪਾਂ ਬੈਠੇ ਰਹੋ, ਬੈਠੇ ਰਹੋ। ਉਦੋਂ ਸਾਨੂੰ ਦਸ ਕੁ ਦਿਨ ਬੈਠਣ ਦੀ ਲੋੜ ਪੈਣੀ ਸੀ। ਸਾਡਾ ਇਹ ਜਿਹੜੀਆਂ ਅੱਜ ਅਸੀਂ ਦੁਬਾਰੇ ਚੱਲੇ ਹਾਂ,
ਇਹਦੀ ਲੋੜ ਨਹੀਂ ਸੀ ਪੈਣੀ।
ਇਹਦੀ ਲੋੜ ਨਹੀਂ ਸੀ ਪੈਣੀ। ਪਰ ਅਸੀਂ ਉਹਨਾਂ ਬਾਰੇ ਕੋਈ ਬਹੁਤੀ ਟਿੱਪਣੀ ਕਰ ਨਹੀਂ ਸਕਦੇ ਕਿਉਂਕਿ ਉਹ ਆਪਣੀ ਜਗ੍ਹਾ ਨੇ, ਅਸੀਂ ਆਪਣੀ ਜਗ੍ਹਾ। ਜੇ ਸਾਡੇ ਹੁਣ ਵਿਚਾਰ ਨਹੀਂ ਮਿਲੇ ਹੈਗੇ ਤਾਂ ਉਹ ਸਾਡੇ ਨਾਲ ਨਹੀਂ ਹੈਗੇ।
ਬਿਲਕੁਲ, ਵਿਚਾਰ ਮਿਲ ਕਿੱਥੋਂ ਸਕਦੇ ਸੀ, ਕਿਉਂਕਿ ਜਦੋਂ ਅਸੀਂ ਸਰਕਾਰੀ ਤੰਤਰ ਦੇ ਉਲਝੇ ਵਿੱਚ ਉਲਝ ਕੇ ਰਹਿ ਜਾਂਦੇ ਆ ਨਾ, ਜਦੋਂ ਅਸੀਂ ਉਹਨਾਂ ਦੀਆਂ ਮੰਨਣੀਆਂ ਸ਼ੁਰੂ ਕਰ ਲੈਣੇ, ਜਦੋਂ ਸਾਨੂੰ ਹੁੰਦੀ ਹੈ ਗੱਦੀਆਂ ਦੀ ਭੁੱਖ, ਜਦੋਂ ਸਾਨੂੰ ਹੁੰਦੀ ਅੱਗੇ ਚੋਣਾਂ ਆ ਰਹੀਆਂ ਨੇ, ਖਬਰੇ ਮੈਂ ਐਮ ਐਲ ਏ ਬਣ ਜਾਵਾਂਗਾ, ਖਬਰੇ ਮੈਨੂੰ ਟਿਕਟ ਕੋਈ ਨਾ ਕੋਈ ਦੇ ਦੂਗਾ, ਤਾਂ ਫਿਰ ਚਾਹੇ ਮੰਤਰੀ ਤੇ ਕਿਸਾਨ ਆਗੂ ਹਰਿਆਣੇ ਦੇ ਹੋਣ ਚਾਹੇ ਪੰਜਾਬ ਦੇ ਹੋਣ, ਸਮਝ ਲਓ ਉਹ ਸਰਕਾਰ ਦੇ ਦਲਾਲ ਬਣ ਗਏ ਆ, ਉਹ ਚੜ੍ਹਦੇ ਕਲਾ ਵਾਲੇ ਮੋਰਚਿਆਂ ਨੂੰ ਵੇਚਣ ਤੇ ਆ ਗਏ ਆ।
ਹਾਂਜੀ, ਬਿਲਕੁਲ।
ਜਿੱਦਾਂ ਬਰਗਾੜੀ ਵਿਕਿਆ, ਉੱਦਾਂ ਉੱਨੀ ਵੀਹ ਵਾਲਾ ਵੀਹ ਇੱਕੀ ਵਾਲਾ ਜਿਹੜਾ ਮੋਰਚਾ ਆ ਉਹ ਵੀ ਵਿਕਿਆ ਆ।
ਇਹਨਾਂ ਨੂੰ
ਸੋ ਤੁਸੀਂ ਕਿਹੜੀ ਜਥੇਬੰਦੀ ਤੋਂ, ਕੀ ਕਹਿਣਾ ਚਾਹੋਗੇ, ਹੁਣ ਕੀ ਲੋੜ ਪਈ ਆ ਜਾਣ ਦੀ ਜਦ ਅਸੀਂ ਇੱਕੀ 'ਚ ਜਿੱਤ ਕੇ ਵਾਪਸ ਆ ਗਏ ਇੱਕ ਵਾਰ?
ਦੇਖੋ, ਪਹਿਲਾਂ ਤਾਂ ਜਿਹੜੀ ਜਥੇਬੰਦੀ ਦੀ ਗੱਲ ਕਰਦੇ ਹਾਂ, ਪਹਿਲਾਂ ਅਸੀਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ ਜਥੇਬੰਦੀ ਹੈਗੀ ਆ ਸਾਡੀ, ਕਿਸਾਨ ਯੂਨੀਅਨ ਸ਼ੇਰੇ ਪੰਜਾਬ ਦਾ ਸੂਬਾ ਪ੍ਰਧਾਨ ਹੈਗਾ ਜੀ। ਜਾਣੇ ਦੀ ਕਿਉਂ ਲੋੜ ਪਈ ਉਹ ਤੁਹਾਨੂੰ ਵੀ ਪਤਾ, ਉਹ ਸਾਰਿਆਂ ਨੂੰ ਪਤਾ, ਪੂਰੇ ਪੰਜਾਬ ਨੂੰ ਪਤਾ, ਕਿਉਂਕਿ ਜਿਹੜੀਆਂ ਸਰਕਾਰ ਨਾਲ ਉਸ ਟਾਈਮ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਉਹ ਇਹ ਇਹਨਾਂ ਜਿਹੜੀਆਂ ਸਾਡੀਆਂ ਮੰਗਾਂ ਹੈਗੀਆਂ ਨਾ, ਇਹ ਮੰਨੀਆਂ ਹੋਈਆਂ ਮੰਗਾਂ ਕਰਕੇ ਸਰਕਾਰ ਅੱਜ ਸਾਨੂੰ ਦੋ ਸਾਲ ਦੋ ਮਹੀਨੇ ਦੋ ਦਿਨ ਹੋ ਗਏ, ਦੋ ਸਾਲ ਦੋ ਮਹੀਨੇ ਦੋ ਦਿਨ ਬਾਅਦ ਅਸੀਂ ਦਿੱਲੀ ਕੂਚ ਕਰਨਾ ਤੇ ਤੋਂ ਸਮਝ ਆਉਂਦੀ ਆ ਵੀ ਦੋ ਸਾਲ ਦੀ ਸਰਕਾਰ ਸੁੱਤੀ ਪਈ ਆ।
ਹੂੰ ਜੀ।
ਉਹਨੇ ਜਿਹੜੀਆਂ ਸਾਡੀਆਂ ਮੰਗਾਂ ਮੰਨ ਕੇ ਉਹਨੇ ਸਾਡੇ ਮਤਲਬ ਵਾਅਦਾ ਖਿਲਾਫੀ ਕੀਤੀ ਆ, ਮੰਗਾਂ ਮੰਨੀਆਂ ਹੋਈਆਂ ਪੂਰੀਆਂ ਨਹੀਂ ਕੀਤੀਆਂ। ਮੰਨ ਲਓ ਲਖੀਮਪੁਰ ਜਿਹੜੀ ਘਟਨਾ ਹੋਈ ਸੀ ਉਹਦਾ ਸਾਨੂੰ ਇਨਸਾਫ ਨਹੀਂ ਮਿਲਿਆ, ਐਮ ਐਸ ਪੀ ਦੇ ਕਾਨੂੰਨ ਦੀ ਗਾਰੰਟੀ ਸੀ ਉਹ ਵਿੱਚੇ ਰੁਲਦੀ ਫਿਰਦੀ ਆ ਜੀ।
ਇਨਸਾਫ ਨਹੀਂ ਮਿਲਿਆ
ਔਰ ਜਿਹੜਾ ਪਰਾਲੀ ਐਕਟ ਚੋਂ ਮਤਲਬ ਸਾਨੂੰ ਬਾਹਰ ਕੱਢਣਾ ਸੀ ਖੇਤੀਬਾੜੀ ਸੈਕਟਰ, ਉਹਨੂੰ ਬਾਹਰ ਨਹੀਂ ਕੱਢਿਆ ਗਿਆ।
ਪੋਲਿਊਸ਼ਨ ਐਕਟ ਦੇ ਵਿੱਚੋਂ ਖੇਤੀ ਨੂੰ,
ਔਰ ਜਿਹੜਾ ਵੀਹ ਸੌ ਵੀਹ ਐਕਟ ਆਪਣਾ ਕਾਨੂੰਨ ਲਿਆਂਦਾ ਸੀ ਬਿਜਲੀ ਇਹਨਾਂ ਨੇ, ਉਹਦੇ ਵਿੱਚ ਸਾਨੂੰ ਜਿਹੜਾ ਗੱਲ ਸਾਰੀ ਸਹਿਮਤੀ ਨਾਲ ਆਗੂਆਂ ਦੀ ਨਾਲ ਫਿਰ ਉਹਨੂੰ ਲਾਗੂ ਕਰਨਾ ਸੀ, ਉਹ ਵੀ ਲਾਗੂ ਕਰਤਾ।
ਹੂੰ
ਕਿਹੜੀ ਕਿਹੜੀ ਮੰਗ ਦੀ ਗੱਲ ਕਰੀਏ, ਹੁਣ ਜਿਹੜੀ ਮੰਗ ਹੈਗੀ ਆ ਕਰਜ਼ਾ ਮੁਕਤੀ ਦੀ ਵੀ ਆ, ਕਿਸਾਨ ਮਜ਼ਦੂਰ ਖੇਤ ਮਜ਼ਦੂਰ ਦਾ ਕਰਜ਼ਾ ਮੁਕਤੀ ਦੀ ਗੱਲ ਹੈਗੀ ਆ। ਔਰ ਭਾਰਤ ਦੇ ਵਿੱਚ ਜਿੰਨੇ ਪਰਸੇ ਜੀ ਤਿਉਂ ਦੇ ਤਿਉਂ ਖੜੇ ਨੇ।
ਹੂੰ
ਸੋ ਇਸ ਕਰਕੇ ਦਿੱਲੀ ਨੂੰ ਕੂਚ ਕਰਨਾ ਹੈਗਾ, ਤੇਰਾਂ ਫਰਵਰੀ ਦੀ ਕਾਲ ਦਿੱਤੀ ਆ ਵੀਹ ਸੌ ਚੌਵੀ ਦੇ ਵਿੱਚ। ਔਰ ਇਹਦੇ ਜਿਹੜੇ ਮੰਗ ਪੱਤਰ ਨੇ, ਬਹੁਤ ਇਹ ਸਵਾਲ ਆ ਜਾਂਦੇ ਆ, ਤੁਸੀਂ ਨਹੀਂ ਸਵਾਲ ਕੀਤਾ ਮੈਂ ਇਹਦਾ ਜਵਾਬ ਦੇ ਦਿੰਦਾ ਬਈ ਸਰਕਾਰ ਕੋਲ ਗੈਰ ਰਾਜਨੀਤਿਕ ਮੋਰਚਾ ਭਾਰਤ ਵੱਲੋਂ ਤਿੰਨ ਮਹੀਨੇ ਪਹਿਲਾਂ ਦੀ ਕਾਲ ਜਾ ਚੁੱਕੀ ਆ। ਜਿਹੜੇ ਸਾਡੇ ਮੰਗ ਪੱਤਰ ਨੇ ਉਹ ਗਵਰਨਰਾਂ ਦੇ ਥਰੂ ਹਰ ਸੂਬੇ ਚੋਂ ਰਾਸ਼ਟਰਪਤੀ ਸਾਹਿਬ ਕੋਲ ਪਹੁੰਚ ਚੁੱਕੇ ਨੇ, ਪਰ ਸਰਕਾਰਾਂ ਤੇ ਕੰਨ ਤੇ ਜੂੰ ਨਹੀਂ ਸਰਕੀ। ਸੋ ਇਸ ਲਈ ਦਿੱਲੀ ਦੀ ਅੱਜ ਤਿਆਰੀ ਹੈ।
ਪਰ ਹੁਣ ਜਿਹੜੇ ਕਿਸਾਨ ਆਗੂ ਅੱਗੇ ਲੱਗੇ ਆ, ਕਿਉਂਕਿ ਪਹਿਲਾਂ ਅਸੀਂ ਮਾਰ ਕਿਸਾਨ ਆਗੂਆਂ ਕੁਝ ਕੁਝ ਕਿਸਾਨ ਆਗੂਆਂ ਦੀ ਖਤਾ ਕਰਕੇ ਖਾਧੀ, ਕਿਉਂਕਿ ਉਹਨਾਂ ਦੇ ਫੈਸਲੇ ਸਹੀ ਨਹੀਂ ਸੀ, ਉਹਨਾਂ ਨੇ ਪਾੜ ਪਾਈ ਰੱਖਿਆ, ਨੌਜਵਾਨਾਂ ਨੂੰ ਨੇੜੇ ਨਹੀਂ ਆਣ ਦਿੱਤਾ, ਗੰਦੀ ਸਿਆਸਤ ਖੇਡੀ। ਛੱਬੀ ਜਨਵਰੀ ਨੂੰ ਵੀ ਕੋਈ ਬਹੁਤ ਵੱਡਾ ਕਾਂਡ ਨਹੀਂ ਸੀ ਹੋਇਆ, ਉਸੇ ਲਾਲ ਕਿਲੇ ਦੇ ਉੱਤੇ ਮੋਦੀ ਨੇ ਵੀ ਤਾਂ ਨਿਸ਼ਾਨ ਸਾਹਿਬ ਝੁਲਾਇਆ ਸੀਗਾ। ਜੇ ਉਸ ਨੌਜਵਾਨ ਨੇ ਨਿਸ਼ਾਨ ਸਾਹਿਬ ਝੁਲਾ ਦਿੱਤਾ ਸੀਗਾ ਤਾਂ ਉਹ ਕਿਹੜਾ ਖਾਲਿਸਤਾਨ ਦਾ ਝੰਡਾ ਸੀ ਜਿਹਨੂੰ ਨੈਸ਼ਨਲ ਮੀਡੀਆ ਨੇ ਇੰਨੇ ਵੱਡੇ ਪੱਧਰ ਤੇ ਖਾਲਿਸਤਾਨ ਖਾਲਿਸਤਾਨ ਕਹਿ ਕੇ ਪ੍ਰਚਾਰਿਆ? ਉਦੋਂ ਅਗਰ ਕਿਤੇ ਨਾ ਕਿਤੇ ਆਪਣੇ ਨੌਜਵਾਨ ਚਾਹੇ ਰਾਹੇ ਵਗਾਹੇ ਉਹ ਲਾਲ ਕਿਲੇ ਪਹੁੰਚ ਗਏ, ਜੇ ਕਿਸਾਨ ਆਗੂਆਂ ਦੀਆਂ ਲੱਤਾਂ ਭਾਰ ਝੱਲਦੀਆਂ ਤੇ ਉਹਨਾਂ ਦੀ ਜ਼ਿੰਮੇਵਾਰੀ ਚੱਕਦੇ, ਤਾਂ ਤੁਹਾਨੂੰ ਲੱਗਦਾ ਨਹੀਂ ਵੀ ਅੱਜ ਆਲਮ ਕੁਝ ਹੋਰ ਹੋਣਾ ਸੀ?
ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜਾ ਸਵਾਲ ਤੁਸੀਂ ਕੀਤਾ, ਜੇ ਅਸੀਂ ਕਰਦੇ ਨਾ, ਅਸੀਂ ਜਵਾਬ ਦਿੰਦੇ, ਤਾਂ ਉਹ ਬਹੁਤ ਆਗੂਆਂ ਨੂੰ ਬੜੀ ਤਕਲੀਫ ਹੁੰਦੀ ਆ ਜਾਂ ਉਹਨਾਂ ਦੇ ਕੇਡਰ ਨੂੰ ਬੜੀ ਤਕਲੀਫ ਹੁੰਦੀ ਆ ਇੱਕ ਗੱਲ ਦੀ, ਜੋ ਤੁਸੀਂ ਕਿਹਾ ਵੀ ਪਿਛਲੇ ਅੰਦੋਲਨ ਦੇ ਵਿੱਚ ਜੋ ਸਰਕਾਰ ਨੇ ਜਿਹੜੇ ਆਗੂ ਸੀ ਉਹਨਾਂ ਨੇ ਗਲਤੀਆਂ ਕੀਤੀਆਂ। ਪਹਿਲੀ ਗੱਲ ਤਾਂ ਜਿਹੜਾ ਪੰਜਾਬ ਦਾ ਨੌਜਵਾਨ ਸੀਗਾ ਜਿਨ੍ਹਾਂ ਨੂੰ ਇਹਨਾਂ ਨੇ ਸਰਟੀਫਿਕੇਟ ਵੰਡੇ, ਇੱਕ ਗੱਲ, ਕਿਉਂਕਿ ਕਾਲ ਤਾਂ ਉਹਨਾਂ ਨੇ ਨਹੀਂ ਦਿੱਤੀ ਸੀ, ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੇ ਦਿੱਤੀ ਸੀ।
ਬਿਲਕੁਲ।
ਜੇ ਆਗੂ ਇੰਨੇ ਸਮਝਦਾਰ ਸੀ ਤਾਂ ਅਸੀਂ ਪਰੇਡ ਕਰਨੇ ਤੋਂ ਕੀ ਲੈਣਾ ਸੀ? ਕੁੰਡਲੀ ਬਾਰਡਰ ਤੇ ਮੈਂ ਉਸ ਸਟੇਜ ਦੇ ਉੱਪਰ ਬੈਠਾ ਸੀ ਉਸ ਟਾਈਮ, ਜਿਹੜੇ ਆਗੂ ਨੂੰ ਮੈਨੂੰ ਵੀ ਪਤਾ ਵੀ ਕਿਹੜੇ ਆਗੂ ਨੇ ਕਾਲ ਦਿੱਤੀ ਸੀ। ਇਹਨਾਂ ਦਾ ਜਿਹੜਾ ਸਿਸਟਮ ਸੀ ਉਹ ਇੱਕ ਮੀਟਿੰਗ ਹੋ ਕੇ ਇਹਨਾਂ ਨੇ ਕਾਲ ਦਿੱਤੀ ਸੀ। ਅਸੀਂ ਕੀ ਲੈਣਾ ਸੀ ਪਰੇਡਾਂ ਤੋਂ? ਉਹਨਾਂ ਨੇ ਜਿਹੜੀ ਕਾਲ ਦਿੱਤੀ ਸਟੇਜ ਤੋਂ, ਸਾਡੇ ਅਸੀਂ ਪਰੇਡ ਕਰਾਂਗੇ, ਸਾਡੇ ਬਲਡੋਜ਼ਰ ਚੱਲਣਗੇ, ਬਲਡੋਜ਼ਰ ਦਾ ਮਤਲਬ ਸਾਡੇ ਟਰੈਕਟਰ ਮਾਰਚ ਕਰਨਗੇ। ਕੀ ਲੈਣਾ ਸੀ ਅਸੀਂ ਮਾਰਚ ਤੋਂ?
ਬਿਲਕੁਲ।
ਉਹ ਤੋਂ ਬਾਅਦ ਇਹ ਗਦਾਰੀਆਂ ਦੇ ਸਰਟੀਫਿਕੇਟ ਵੰਡਦੇ ਫਿਰਦੇ ਆ। ਜੇ ਝੰਡਾ ਲਹਿਰਾਤਾ ਤਾਂ ਤਾਂ ਕਿਹੜੀ ਆਫਤ ਆ ਗਈ ਸੀਗੀ ਨੌਜਵਾਨਾਂ ਨੂੰ? ਕਾਲ ਨੌਜਵਾਨਾਂ ਨੂੰ ਦਿੱਤੀ, ਨੌਜਵਾਨ ਪੰਜਾਬ ਦੇ ਜਾ ਕੇ ਟਰੈਕਟਰ ਲੈ ਕੇ ਉੱਥੇ ਪਹੁੰਚ ਗਏ, ਪੂਰਾ ਭਾਰਤ ਪਹੁੰਚ ਗਿਆ। ਠੀਕ ਹੈ ਜੀ।
ਨਹੀਂ, ਪੱਚੀ ਜਨਵਰੀ ਨੂੰ ਤੁਸੀਂ ਸਟੇਜ ਤੇ, ਪੱਚੀ ਜਨਵਰੀ ਨੂੰ ਮੈਂ ਵੀ ਉੱਥੇ ਸੀਗਾ, ਰਾਤ ਨੂੰ ਨਾਟਕ ਜੋ ਸਟੇਜ ਤੇ ਹੋਇਆ ਤੁਹਾਨੂੰ ਪਤਾ ਆ। ਕਿਸਾਨ ਆਗੂ ਛੱਡ ਕੇ ਆਪ ਉਹਨਾਂ ਨੇ ਕਿਹਾ ਦੀਪ ਨੂੰ ਆ ਕੇ ਨੌਜਵਾਨ ਸਾਂਭੋ, ਦੀਪ ਉੱਥੇ ਪਹੁੰਚਦਾ, ਲੱਖਾ ਉੱਥੇ ਪਹੁੰਚਦਾ ਆ, ਠੀਕ ਹੈ, ਡਾਕਟਰ ਸੁਖਪ੍ਰੀਤ ਸਿੰਘ ਉਦੂਕੇ ਉੱਥੇ ਪਹੁੰਚਦੇ ਨੇ, ਅਜਮੇਰ ਸਿੰਘ ਉੱਥੇ ਪਹੁੰਚਦੇ ਨੇ। ਪਿੱਛੇ ਉਹ ਜਿਹੜੀਆਂ ਸਕੀਮਾਂ ਸੀਗੀਆਂ, ਨੌਜਵਾਨਾਂ ਨੂੰ ਕਿਹਾ ਵੀ ਅਸੀਂ ਉਧਰ ਨਹੀਂ ਜਾਣਾ, ਦੀਪ ਨੇ ਉਦੋਂ ਵੀ ਨਾਮਬੰਦੀ ਕੀਤੀ, ਨੌਜਵਾਨਾਂ ਨੂੰ ਸਾਂਭਿਆ ਉਦੋਂ ਵੀ। ਪਰ ਸਵੇਰ ਹੁੰਦੇ ਹੀ ਆਪ ਆਗੂਆਂ ਨੇ ਜਿਹੜਾ ਨੇ ਥਾਪੜਾ ਦੇ ਕੇ ਦੀਪ ਨੂੰ ਕਿਹਾ ਸੀ ਤੂੰ ਸਾਂਭ, ਤੇਰੇ ਹਿਸਾਬ ਨਾਲ ਚੱਲਣਗੇ, ਨੌਜਵਾਨਾਂ ਨੇ ਜਿੱਦਾਂ ਕਿਹਾ ਉਦਾਂ ਉਹ ਤੁਰੇ। ਪਰ ਅਗਲੇ ਦਿਨ ਸ਼ਾਮ ਪੈਂਦੀ ਪੈਂਦੀ ਸਾਰੇ ਦੇ ਸਾਰੇ ਆਗੂ ਮੁੱਕਰ ਗਏ ਤੇ ਨੌਜਵਾਨ ਸਾਰੇ ਦੇ ਸਾਰੇ ਗੁਨੇਗਾਰਾਂ ਦੀ ਕੈਟਾਗਰੀ 'ਚ ਖੜੇ ਹੋ ਗਏ ਤੇ ਉਹ ਆਪਣੀਆਂ ਦਾੜੀਆਂ ਨੂੰ ਹੱਥ ਮਾਰਦੇ ਹੋਏ ਆ ਕੇ ਆਪਣੀਆਂ ਗੱਦੀਆਂ ਤੇ ਫੇਰ ਬਹਿ ਗਏ।
ਤੁਸੀਂ ਜਿਹੜਾ ਤੁਹਾਡਾ ਸਵਾਲ ਆ ਬੜਾ ਵਾਜਿਬ ਆ, ਪਰ ਜਿਹੜੇ ਤੁਸੀਂ ਸਾਰੇ ਆਗੂ ਕਹਿੰਦੇ ਆ, ਸਾਰੇ ਆਗੂ ਇਹਦੇ ਵਿੱਚ ਨਹੀਂ ਸਨ ਜਿਨ੍ਹਾਂ ਨੇ Deep Sidhu ਨੂੰ ਜਾਂ ਲੱਖੇ ਸਿਧਾਣੇ ਨੂੰ। ਤੁਸੀਂ ਦੀਪ ਸਿੱਧੂਆਂ ਦੇ ਸਮਰਥਕਾਂ ਨੂੰ ਸਾਡੇ ਬਾਰੇ ਪੁੱਛ ਲਿਓ, ਲੱਖੇ ਸਿਧਾਣੇ ਨੂੰ ਸਾਡੇ ਬਾਰੇ ਪੁੱਛ ਲਿਓ। ਅਸੀਂ ਰਾਤ ਦੇ ਦੋ ਵਜੇ ਤੱਕ ਮੀਟਿੰਗ ਕੀਤੀ ਆ। ਅਸੀਂ ਕਿਹਾ ਜੇ Lakha Sidhana ਬੈਠ ਕੇ ਗੱਲ ਕਰਨੀ ਚਾਹੁੰਦਾ, ਜੇ Deep Sidhu ਚਾਹੁੰਦਾ, ਚਲੋ ਆਪਾਂ ਉਹ ਨਹੀਂ ਆਉਂਦੇ ਉਰੇ ਆਪਣੇ ਕੋਲ ਤਾਂ ਆਪਾਂ ਚੱਲਾਂਗੇ। ਉਹ ਮੀਟਿੰਗ ਦੇ ਵਿੱਚ ਪੱਚੀ ਜਨਵਰੀ ਨੂੰ ਸਾਰੀ ਰਾਤ ਨੂੰ ਮੈਂ ਤੇ ਡੱਲੇਵਾਲ ਸਾਹਿਬ ਉਸ ਮੀਟਿੰਗ ਦੇ ਵਿੱਚ ਹਾਜ਼ਰ ਸਾਂ।
ਹੂੰ
ਉਹ ਕਹਿਣ ਤੋਂ ਭਾਵ ਇਹ ਹੈਗਾ ਅਸੀਂ ਕਿਸੇ ਪਾਸੇ ਨਹੀਂ ਕਿਤੇ ਵੀ ਆਗੂਆਂ ਨੂੰ ਜਾਂ Deep Sidhu ਨੂੰ, ਸਾਡੀਆਂ ਡਿਬੇਟਾਂ ਵੀ ਹੋਈਆਂ।
ਹਾਜ਼ਰ ਰਹੇ ਹੋ ਤੁਸੀਂ।
ਅਸੀਂ ਜਿਹੜੇ ਹੈਗੇ, ਅਸੀਂ ਵੀ ਪੰਥਕ ਆ, ਸਾਡੀ ਸੋਚ ਵੀ ਹੈਗੀ ਆ, ਅਸੀਂ ਵੀ ਪੰਥ ਲਈ ਜੇਲ੍ਹਾਂ ਕੱਟੀਆਂ ਹੈਗੀਆਂ। ਸਾਡਾ ਇਤਿਹਾਸ, ਜੇ ਮੈਂ ਗੱਲ ਹਟ ਕੇ ਕਰਾਂ, ਇਹ ਤੋਂ ਆਪ ਦੀ ਗੱਲ ਕਰਾਂ, ਤਾਂ ਅਸੀਂ ਪੰਥ ਖਾਤਰ ਇਹੋ ਜਿਹੀ ਕੋਈ ਜੇਲ੍ਹ ਹੋਊਗੀ ਜਿਹੜੀ ਪੰਜਾਬ ਦੀ ਨਹੀਂ ਵੇਖੀ ਆ। ਪਰ ਸੋ ਕਹਿਣ ਤੋਂ ਭਾਵ ਗਲਤੀਆਂ ਆਗੂ ਦੀਆਂ ਤੇ ਥੋਪੀਆਂ ਕੀਤੇ ਗਈਆਂ ਪੰਜਾਬ ਦੇ ਨੌਜਵਾਨਾਂ ਤੇ, ਥੋਪੀਆਂ ਕੀਤੇ ਗਈਆਂ Deep Sidhu ਤੇ, ਥੋਪੀਆਂ ਕੀਤੇ ਗਈਆਂ ਜੋ ਆਵਾਮ ਦਾ ਮਤਲਬ ਜੋਸ਼ ਨਾਲ ਸੀ। ਹੁਣ ਮੈਂ ਕੱਲ ਪੀਟੀਸੀ ਤੇ ਡਿਬੇਟ ਤੇ ਬੈਠਾ ਸੀ, ਉੱਥੇ ਵੀ ਕਿਸੇ ਨੇ ਸਵਾਲ ਕੀਤਾ ਸੀਗਾ ਰਾਤ ਵੀ ਜਦੋਂ ਅੱਗੇ ਚਲੇ ਗਏ ਸੀ, ਮੈਂ ਕਿ ਅੱਗੇ ਜਾਣੇ ਦੀ ਗੱਲ ਸਾਰੇ ਹੀ ਕਰਦੇ ਆ, ਤਾਂ ਕਾਲ ਕਿਹਨੇ ਦਿੱਤੀ ਆ ਨਾ? ਕਾਲ ਤਾਂ ਦੇਖੋ ਨਾ ਕਿਹਨੇ ਦਿੱਤੀ ਆ। ਜਦੋਂ ਤੁਸੀਂ ਕਾਲ ਦੇ ਦਿੱਤੀ, ਤੁਸੀਂ ਸਾਂਭਿਆ ਨਹੀਂ।
ਬਿਲਕੁਲ ਬਿਲਕੁਲ
ਪਰ ਅਸੀਂ ਇਹ ਚਾਹੁੰਦੇ ਆ, ਸਾਡੇ ਆਗੂ ਵੀ ਆ ਰਹੇ ਆ, ਅਸੀਂ ਇੱਥੇ ਬੈਠ ਕੇ ਮੀਟਿੰਗ ਕਰਾਂਗੇ ਦੋਨੇ ਫੋਰਮ, ਸੰਯੁਕਤ ਕਿਸਾਨ ਮੋਰਚਾ ਭਾਰਤ ਔਰ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਹੈਗਾ ਪੰਧੇਰ ਸਾਹਿਬ ਉਹਨਾਂ ਦਾ, ਉਹ ਤੇ ਬੜੇ ਠੰਡੇ ਦਿਮਾਗ ਨਾਲ ਚੱਲਾਂਗੇ, ਬੜਾ ਸੋਚ ਸਮਝ ਕੇ ਚੱਲਾਂਗੇ, ਕੋਈ ਐਸੀ ਕਾਲ ਨਹੀਂ ਦਵਾਂਗੇ। ਔਰ ਜੇ ਕੋਈ ਮੋਰਚੇ ਦੇ ਵਿੱਚ ਕੋਈ ਆਗੂ ਗਲਤ ਕਰੂਗਾ ਤਾਂ ਉਹ ਤੇ ਸਖਤ ਕਾਰਵਾਈ ਵੀ ਹੋਊਗੀ। ਸੋ ਕਹਿਣ ਤੋਂ ਭਾਵ ਇਹ ਹੈਗਾ, ਅਸੀਂ ਜੋ ਕਿਸਾਨੀ ਨੂੰ ਭੜਕਾਉਣ ਵਾਲਾ ਮਸਲਾ ਜਾਂ ਕਿਸਾਨੀ ਨੂੰ ਡਿਵਾਈਡ ਕਰਨ ਵਾਲਾ ਮਸਲਾ, ਅਸੀਂ ਉਹੀ ਜਿਹੀ ਕੰਟਰੋਵਰਸੀ ਵਾਲੀ ਕਾਲ ਨਹੀਂ ਦੇਵਾਂਗੇ। ਸਾਡਾ ਇੱਕੇ ਨਿਸ਼ਾਨਾ, ਕਿਸਾਨ ਮਜ਼ਦੂਰ ਦੀਆਂ ਮੰਗਾਂ ਮਨਾ ਕੇ ਅਸੀਂ ਜੋ ਸਰਕਾਰ ਨੇ ਵਾਅਦਾ ਕੀਤਾ ਸੀ ਤਾਂ ਅਸੀਂ ਘਰਾਂ ਨੂੰ ਵਾਪਸ ਮੁੜਨਾ, ਤਾਂ ਕਰਕੇ ਸਾਨੂੰ ਦੁਬਾਰਾ ਦਿੱਲੀ ਨੂੰ ਉਹਨਾਂ ਕਿਸਾਨ ਆਗੂਆਂ ਕਰਕੇ ਤਾਂ ਤੁਹਾਨੂੰ ਦੁਬਾਰਾ ਦਿੱਲੀ ਜਾਣਾ ਪਿਆ। ਔਰ ਦੂਜੀ ਗੱਲ, ਜੋ ਅੱਜ ਸੋਸ਼ਲ ਮੀਡੀਆ ਦੇ ਚਾਰ ਪੰਜ ਦਿਨ ਦੇ ਵੇਖਦੇ ਹਾਂ ਅਸੀਂ, ਅਸੀਂ ਨਹੀਂ ਕਿਸੇ ਨੂੰ ਕੋਈ ਚੰਗਾ ਜਾਂ ਮਾੜਾ ਕਹਿੰਦੇ, ਪਰ ਮੈਂ ਇੱਕ ਗੱਲ ਜ਼ਰੂਰ ਸਪਸ਼ਟ ਕਰਨਾ ਚਾਹੁੰਦਾ, ਜੇ ਕਿਤੇ ਆਗੂਆਂ ਨੇ ਗਲਤੀਆਂ ਕੀਤੀਆਂ ਸੀ, ਜੇ ਅਸੀਂ ਇੱਕ ਮਹੀਨਾ ਹੋਰ ਬੈਠ ਜਾਂਦੇ ਤਾਂ ਕੋਈ ਪਰਲੋ ਨਹੀਂ ਸੀ ਆ ਸਕਦੀ, ਅਸੀਂ ਬਹੁਤ ਕੁਝ ਮਨਾ ਕੇ ਜਾ ਸਕਦੇ ਤੇ।
ਬਿਲਕੁਲ ਬਿਲਕੁਲ।
ਉਹਦੇ ਵਿੱਚ ਅਸੀਂ ਡੱਲੇਵਾਲ ਸਾਹਿਬ ਇੱਥੇ, ਡੱਫਰ ਸਾਹਿਬ ਖੜੇ ਹੋਣੇ ਆ, ਅਸੀਂ ਪੰਜ ਛੇ ਆਗੂਆਂ ਨੇ ਵੱਡਾ ਜ਼ੋਰ ਲਾਇਆ ਯਾਰ, ਸਾਡੇ ਵੱਲ ਨੂੰ ਡਾਂਗਾ ਲੈ ਕੇ ਵੀ ਆਏ ਆ ਲੋਕ। ਪਰ ਮੇਰੇ ਕਹਿਣ ਤੋਂ ਭਾਵ ਵੀਰਾ ਜੀ, ਤਾਂ ਹੀ ਤਾਂ ਗੈਰ ਰਾਜਨੀਤਿਕ ਮੋਰਚਾ ਬਣਿਆ, ਉਸ ਹੋਂਦ ਤੋਂ ਹੀ ਗੈਰ ਰਾਜਨੀਤਿਕ ਮੋਰਚਾ ਭਾਰਤ ਦਾ ਬਣਿਆ। ਅਸੀਂ ਕੋਈ ਪੰਜਾਬ ਚੈਪਟਰ ਵੱਡਾ ਨਹੀਂ ਹੈ, ਭਾਰਤ ਦਾ ਮੋਰਚਾ ਜਿਹਦੇ ਵਿੱਚ ਸੌ ਤੋਂ ਪਲੱਸ ਜਥੇਬੰਦੀ ਆ। ਐਦਾਂ ਹੀ ਉੱਤਰੀ ਭਾਰਤ ਦੀਆਂ ਅਠਾਰਾਂ ਜਥੇਬੰਦੀਆਂ ਜਿਹੜੀਆਂ ਪੰਧੇਰ ਉਹਨਾਂ ਉਹਨਾਂ ਦੀਆਂ ਵੀ ਜਥੇਬੰਦੀਆਂ ਹੈਗੀਆਂ। ਇਹ ਅੱਜ ਵੀ ਯੂਥ ਹੈਗਾ, ਯੂਥ ਆਊਗਾ ਵੀ, ਪਰ ਯੂਥ ਨੂੰ ਗਲਤ ਗਾਈਡ ਨਹੀਂ ਕੀਤਾ ਜਾਊਗਾ।
ਗਾਈਡ ਨਹੀਂ ਕਰ।
ਔਰ ਜਿਹੜਾ ਮੰਗਾਂ ਦਾ ਜਿੰਨਾ ਫੋਕਸ ਅਸੀਂ ਕਰਾਂਗੇ, ਜਿੰਨਾ ਦਿਮਾਗ ਸਾਡੀ ਲੀਡਰਸ਼ਿਪ ਲਾਊਗੀ, ਉਹ ਸਰਕਾਰ ਤੋਂ ਜਿਹੜੀਆਂ ਰਹਿੰਦੀਆਂ ਮੰਗਾਂ ਔਰ ਖੇਤੀਬਾੜੀ ਨੂੰ ਜਿਉਂਦਾ ਰੱਖਣਾ, ਜੋ ਨਲਾਇਕੀਆਂ ਸਰਕਾਰ ਦੀਆਂ, ਜੋ ਹੁਣ ਦੋ ਵਾਰ ਮੀਟਿੰਗਾਂ ਹੋ ਚੁੱਕੀਆਂ, ਤਿੰਨ ਮਹੀਨੇ ਪਹਿਲਾਂ ਕਿਉਂ ਮੀਟਿੰਗਾਂ ਨਹੀਂ ਕੀਤੀਆਂ ਜੀ?
ਹੂੰ
ਅਸੀਂ ਜਿਹੜੀ ਕਾਲ ਆ ਛੱਬੀ ਫਰਵਰੀ ਦੀ ਦਿੱਤੀ ਸੀਗੀ, ਜਦੋਂ ਸਾਡਾ ਦੋਨੇ ਫੋਰਮਾਂ ਦਾ ਏਕਤਾ ਹੋਈ, ਸਾਂਝੇ ਤੌਰ ਤੇ ਇਕੱਠੇ ਹੋਏ, ਇਹ ਇਹਨੂੰ ਘਟਾ ਕੇ ਅਸੀਂ ਆਪਣੇ ਆਪ ਦੇ ਵਿੱਚ ਸਹਿਮਤੀ ਨਾਲ ਤੇਰਾਂ ਫਰਵਰੀ ਕਰ ਲਿਆ।
ਜੀ।
ਜਦੋਂ ਤੇਰਾਂ ਫਰਵਰੀ ਅਸੀਂ ਕਰ ਲਈ ਤਾਂ ਸਰਕਾਰ ਨੂੰ ਤਾਂ ਤਿੰਨ ਮਹੀਨੇ ਪਹਿਲਾਂ ਪਤਾ ਵੀ ਪੂਰੇ ਭਾਰਤ ਦੇ ਵਿੱਚ ਲੋਕਾਂ ਨੇ ਇਕੱਠੇ ਹੋਣਾ, ਕਿਸਾਨਾਂ ਨੇ ਇਕੱਠੇ ਹੋਣਾ। ਆਹ ਮੈਂ ਇੱਕ ਗੱਲ ਤੁਹਾਡੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦੇ ਆ, ਵੀ ਜੋ ਕੋ ਸਰਕਾਰ ਖੱਟੜ ਸਰਕਾਰ ਨੇ ਕੀਤਾ, ਜਿਹੜਾ ਸਾਡੇ ਕਿਸਾਨ ਹੈਗੇ ਨੇ ਆਪਣੇ ਹਰਿਆਣੇ ਦੇ, ਉਹਨਾਂ ਦੇ ਘਰਾਂ ਦੇ ਛਾਪੇ, ਉਹਨਾਂ ਨੂੰ ਧਮਕੀਆਂ ਦੇਣਾ, ਜਾਂ ਕਹਿ ਲਈਏ ਉੱਥੇ ਪਿੰਡ ਦੇ ਜਿਹੜੇ ਸਰਪੰਚ ਸਾਹਿਬ, ਨੰਬਰਦਾਰ ਸਾਹਿਬ, ਜ਼ਿੰਮੇਵਾਰ ਵਿਅਕਤੀ ਹੈਗੇ ਆ, ਉਹਨਾਂ ਨੂੰ ਡਰਾਉਣਾ ਧਮਕਾਉਣਾ, ਜੋ ਇੱਕ ਕੱਲ ਆਰਟੀਫਿਸ਼ਲ ਤੌਰ ਤੇ ਲੋਕਾਂ ਨੂੰ ਡਰਾਉਣ ਖਾਤਰ ਹੱਥ ਗੋਲੇ ਸਿੱਟਣੇ ਡਰੋਨ ਰਾਹੀਂ, ਇਹ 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 ਚੀਜ਼ਾਂ ਤੋਂ ਅਸੀਂ ਡਰਨੇ ਵਾਲੇ ਨਹੀਂ।
ਹੂੰ ਚਲੋ,
ਪਰ ਅਸੀਂ ਕੰਟਰੋਵਰਸੀ ਦੇ ਤੌਰ ਤੇ ਇਹ ਨਹੀਂ ਕਹਿੰਦੇ, ਪਰ ਇਹ ਡੈਮੋਕ੍ਰੇਸੀ ਦਾ ਹਿੱਸਾ। ਇੱਕ ਪਾਸੇ ਤਾਂ ਸਾਡੇ ਪੀਐਮ ਕਹਿੰਦੇ ਆ ਬਾਹਰ ਜਾ ਕੇ ਭਾਰਤ ਡੈਮੋਕ੍ਰੇਸੀ ਆ, ਭਾਰਤ ਡੈਮੋਕ੍ਰੇਸੀ ਆ। ਸੋ ਸਾਨੂੰ ਲੱਗਦਾ ਵੀ ਜਿੱਕਣ ਪੰਜਾਬ ਨੂੰ ਨਾ ਭਾਰਤ ਨੇ ਸਾਨੂੰ ਪੰਜਾਬ ਨੂੰ ਹਿੱਸਾ ਹੀ ਨਹੀਂ ਸਮਝਿਆ, ਜਿੱਕਣ ਅੱਜ ਜਿਹੜੀ ਇੱਥੇ ਬਾਰਡਰ ਦੀ ਪੰਜਾਬ ਦੇ ਵਿੱਚ ਕੰਡਾ ਤਾਰ ਜਾਂ ਕੁਝ ਵੀ ਵੱਖ ਕਰਨੇ ਲਾਇਆ, ਹੋ ਸਕਦਾ ਪਾਕਿਸਤਾਨ ਤੇ ਬਾਰਡਰ ਤੇ ਵੀ ਇੰਨੀ ਸਖਤੀ ਨਾ ਵਰਤੀ ਹੋ।
ਬਿਲਕੁਲ ਬਿਲਕੁਲ, ਮੈਂ ਉਹੀ ਕਹਾਂਗਾ ਵੀ ਜਿਹੜਾ ਸੰਵਿਧਾਨ ਹੈ ਸਾਡੇ ਵਾਸਤੇ ਕੁਝ ਹੋਰ ਹੈ, ਇਹਨਾਂ ਵਾਸਤੇ ਕੁਝ ਹੋਰ ਹੈ। ਪਰ ਮੈਂ ਇੱਕ ਚੀਜ਼ ਕਹਾਂਗਾ ਵੀ ਅਸੀਂ ਪੰਜਾਬ ਦੀਆਂ ਸਾਰੀਆਂ ਮੰਗਾਂ ਲੈ ਕੇ ਚੱਲੇ ਹਾਂ, ਕਿਸਾਨੀ ਦੀਆਂ ਸਾਰੀਆਂ ਮੰਗਾਂ ਲੈ ਕੇ ਚੱਲੇ ਹਾਂ, ਤੇ ਇੱਕ ਇਹਨਾਂ ਨੇ ਹਾਲ ਹੀ ਦੇ ਵਿੱਚ ਬ੍ਰੌਡਕਾਸਟ ਬਿੱਲ ਵੀ ਪਾਰਿਤ ਕੀਤਾ ਆ। ਉਹਦਾ ਇਹ ਆ ਵੀ ਪੱਤਰਕਾਰ ਜਿਹੜੇ ਆਪ ਸਹੀ ਪੱਤਰਕਾਰੀ ਕਰਦੇ ਨੇ, ਉਹਨਾਂ ਦੇ ਕੰਡੀਸ਼ਨਸ ਲਾ ਕੇ ਫਾਹਾ ਪਾ ਸਕਦੇ, ਉਹਨਾਂ ਨੂੰ ਸਾਰਾ ਸਮਾਨ ਚੱਕ ਕੇ ਲੈ ਕੇ ਜਾ ਸਕਦੇ। ਮੈਂ ਬੇਨਤੀ ਤੁਹਾਡੇ ਜ਼ਰੀਏ ਇਹ ਕਿਸਾਨ ਜਥੇਬੰਦੀਆਂ ਨੂੰ ਇਹ ਕਰਾਂਗਾ ਵੀ ਇਸ ਦੇ ਉੱਤੇ ਵੀ ਜ਼ਰੂਰ ਨੋਟਿਸ ਲਿੱਤਾ ਜਾਵੇ। ਦੂਸਰਾ, ਅਕਾਲ ਤਖਤ ਸਾਹਿਬ ਦੇ ਉੱਨੀ ਸੌ ਦੀ ਅਗਰ ਬਾਨਵੇਂ ਦੀ ਗੱਲ ਕੀਤੀ ਜਾਵੇ ਤਾਂ ਜਥੇਦਾਰ ਗੁਰਦੇਵ ਸਿੰਘ ਜੀ ਕੌਂਕੇ, ਉਹਨਾਂ ਦਾ ਵੀ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੋਊਗਾ ਕਿ ਕੋਈ ਪਰਚਾ ਨਹੀਂ ਸੀ, ਕੁਛ ਨਹੀਂ ਸੀਗਾ। ਤਰਾਨਵੇਂ ਦੇ ਵਿੱਚ ਇੱਕ ਜਨਵਰੀ ਨੂੰ ਉਹਨਾਂ ਦੇ ਗਿਆਰਾਂ ਟੋਟੇ ਕਰਕੇ ਸਤਲੁਜ 'ਚ ਸੁੱਟ ਦਿੱਤਾ ਗਿਆ। ਉਹ ਮਾਮਲਾ ਵੀ ਹੁਣ ਬਹੁਤ ਭਖਿਆ, ਹਰ ਪਾਰਟੀ ਉੱਤੇ ਸਿਆਸਤ ਕਰ ਰਹੀ ਹੈ ਇਹ, ਜਦਕਿ ਮਨੁੱਖੀ ਅਧਿਕਾਰ ਦਾ ਸਿੱਧਾ ਘਾਣ ਹੈ। ਮੈਂ ਕਿਸਾਨ ਜਥੇਬੰਦੀਆਂ ਨੂੰ ਆਪਣੇ ਵੱਲੋਂ, ਦੇਸ਼ ਵਿਦੇਸ਼ ਦੀ ਸੰਗਤ ਵੱਲੋਂ ਇਹ ਬੇਨਤੀ ਕਰਾਂਗਾ ਵੀ ਆਹ ਵੀ ਮਸਲੇ ਪੰਜਾਬ ਦੇ ਨੇ, ਨਹੀਂ ਤਾਂ ਮਨੁੱਖੀ ਅਧਿਕਾਰਾਂ ਦਾ ਘਾਣ ਅੱਜ ਜੇ ਸਾਡੇ ਅਕਾਲ ਦੇ ਤਖਤ ਦੇ ਜਥੇਦਾਰ ਨੂੰ ਚੱਕ ਕੇ ਇਹਨਾਂ ਨੇ ਮਾਰਿਆ ਤੇ ਉਸ ਤੋਂ ਬਾਅਦ ਬਹੁਤ ਨੌਜਵਾਨੀ, ਤੁਹਾਨੂੰ ਪਤਾ ਪੱਚੀ ਹਜ਼ਾਰ ਲਵਾਰਸ ਲਾਸ਼ਾਂ ਦਾ ਵੀ ਵਾਰਸ ਉਹਨਾਂ ਨੇ ਜਿਉਂਦਾ ਨਹੀਂ ਛੱਡਿਆ ਖਾਲੜਾ, ਠੀਕ ਹੈ। ਤੇ ਇਹਨਾਂ ਵੱਲ ਵੀ ਸਾਨੂੰ ਧਿਆਨ ਦੇਣਾ ਪੈਣਾ। ਕੀ ਤੁਸੀਂ ਇਹਦੀ ਹਾਮੀ ਭਰਦੇ ਹੋ ਵੀ ਕਿਸਾਨ ਆਗੂਆਂ ਦੇ ਨਾਲ ਇਸ ਬਾਬਤ ਵੀ ਗੱਲ ਕਰੋਗੇ?
ਦੇਖੋ, ਇਹ ਮੈਂ ਆਪਣਾ ਗੈਰ ਰਾਜਨੀਤਿਕ ਮੋਰਚੇ ਤੋਂ ਹਟ ਕੇ ਨਿੱਜੀ ਬਿਆਨ ਦਊਂਗਾ।
ਜੀ।
ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਦੇ ਵਿੱਚ ਮੋਹਾਲੀ ਦੀਆਂ ਬਰੂਹਾਂ ਤੇ ਲੱਗਿਆ, ਉੱਥੇ ਦੇ ਜਿਹੜੇ ਆਗੂ ਨੇ ਉਹਨਾਂ ਨੂੰ ਜਾ ਕੇ ਪੁੱਛ ਲਿਓ ਬਈ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਦੀ ਇਸ ਮੋਰਚੇ ਨੂੰ ਕੀ ਦੇਣ ਹੈਗੀ ਆ।
ਹੂੰ ਹੂੰ
ਇੱਕ ਗੱਲ ਤੇ ਅਸੀਂ ਤਾਂ ਆਪ ਆਪਣੇ ਸਿਰ ਤੇ ਸੰਤਾਪ ਹਟਾਇਆ ਵਾ। ਸਾਨੂੰ ਕੌਂਕੇ ਸਾਹਿਬ ਦੀ ਜੋ ਉਹਨਾਂ ਨੂੰ ਕੋਹ ਕੋਹ ਕੇ ਇਹਨਾਂ ਨੇ ਟੁਕੜੇ ਕਰਕੇ ਮਾਰੇ, ਕਿ ਇਕੱਲੇ ਕੌਂਕੇ ਸਾਹਿਬ ਦੀ ਗੱਲ ਨਹੀਂ ਹੈਗੀ। ਤੇ ਆਪਾਂ ਖਾਲੜਾ ਸਾਹਿਬ ਦੀ Website ਤੇ ਜਾਈਏ, ਪੱਚੀ ਹਜ਼ਾਰ ਨੌਜਵਾਨ ਤਾਂ ਉਹਨਾਂ ਨੇ ਕੰਪਲੀਟ ਸਾਰਾ ਕੁਝ ਪਿਆ ਨਾ, ਤੇ ਉਹ ਕਿੱਥੇ ਗਏ ਨੇ? ਤੇ ਕੌਂਕੇ ਸਾਹਿਬ ਆਪਣੇ ਜਿਹੜੇ ਖਾਲੜਾ ਸਾਹਿਬ ਤੇ ਅੱਜ ਉਹਨਾਂ ਨੇ ਜੇ ਸੱਚੀ ਆਵਾਜ਼ ਉਠਾਈ ਆ, ਅੱਜ ਉਹ ਕਿੱਥੇ ਨੇ? ਸੋ ਸਰਕਾਰਾਂ ਆਈਆਂ ਪਰ ਸਰਕਾਰਾਂ ਨੇ ਕਿਸੇ ਨੇ ਗੌਰ ਨਹੀਂ ਕਰੀ। ਇਹ ਸਰਕਾਰਾਂ ਚਾਹੇ ਉਹ ਪੰਜਾਬ ਦੀ ਹੋਵੇ, ਚਾਹੇ ਉਹ ਭਾਰਤ ਦੀ ਹੋਵੇ, ਪੰਜਾਬ ਦੀ ਕੋਈ ਵੀ ਸਰਕਾਰ ਹੋਵੇ, ਇਹਨਾਂ ਨੇ ਆਪਣੀਆਂ ਰੋਟੀਆਂ ਸੇਕਣੀਆਂ ਹੁੰਦੀਆਂ। ਸੋ ਮੇਰੇ ਕਹਿਣ ਤੋਂ ਭਾਵ ਸਾਨੂੰ ਸਾਰੀ ਚੀਜ਼ ਦਾ ਧਿਆਨ ਆ, ਹਰ ਇੱਕ ਗੱਲ ਕਰਾਂਗੇ। ਪਹਿਲਾਂ ਵੀ ਜਿਹੜੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਵੀ ਜਿਵੇਂ ਆਪਣੇ ਚੈਨਲਾਂ ਤੇ ਅਟੈਕ ਕੀਤਾ, ਚਾਹੇ ਉਹ ਬਹੁਤ ਚੈਨਲ ਤੇ, ਮੈਂ ਜਾਂ ਗੱਲ ਕਰਾਂ ਪੰਜਾਬੀ ਲੋਕ ਚੈਨਲ ਜਾਂ ਹੋਰ ਚੈਨਲਾਂ ਤੇ ਵੀ ਉਹਨਾਂ ਨੇ ਧਾਵਾ ਬੋਲਿਆ ਜਾਂ ਬਹੁਤ, ਦੇਖੋ ਪੰਜਾਬ ਤੇ ਜਾਂ ਕਿਤੇ ਵੀ ਸੈਂਟਰ ਸਰਕਾਰ ਕੋਈ ਇਹੋ ਜਿਹਾ ਕਾਨੂੰਨ ਬਣਾਵੇ, ਸੋਸ਼ਲ ਮੀਡੀਆ ਤੇ। ਸਰਕਾਰ ਦੇ ਕਹਿਣੇ ਨਾਲ ਸੋਸ਼ਲ ਮੀਡੀਆ ਨਹੀਂ ਚੱਲੂਗਾ। ਕਿੰਨਾ ਕੁ ਦਬਾ ਲੈਣਗੇ? ਜਿਹੜੇ ਹੱਥ ਠੋਕਿਆ ਉਹਨਾਂ ਨੇ ਉਹਨਾਂ ਦੀ ਭਾਸ਼ਾ ਬੋਲਣੀ ਆ, ਪਰ ਜਾਗਦੀ ਜ਼ਮੀਰ ਵਾਲੇ ਲੋਕ ਪੰਜਾਬ ਦੇ ਵਿੱਚ ਵੱਸਦੇ ਆ। ਸੋ ਮੇਰੇ ਕਹਿਣ ਤੋਂ ਭਾਵ ਹੈਗਾ, ਜੋ ਤੁਸੀਂ ਗੱਲਾਂ ਕਹੀਆਂ ਤੁਹਾਡਾ ਧੰਨਵਾਦ, ਇਹਦਾ ਵੀ ਗੌਰ ਰੱਖਾਂਗੇ। ਆਪਣਾ ਜਦੋਂ ਵੀ ਕੋਈ ਮੀਟਿੰਗ ਉਹਦੀ ਬਿਲਕੁਲ ਠੋਕ ਕੇ ਪੱਖ ਰੱਖਾਂਗੇ।
ਬਿਲਕੁਲ ਜੀ, ਬਿਲਕੁਲ ਠੋਕ ਕੇ ਪੱਖ ਰੱਖਣਗੇ। ਤੇ ਮੈਂ ਇਹੀ ਕਹਾਂਗਾ ਵੀ ਨੌਜਵਾਨਾਂ ਦੇ ਵਿੱਚ ਤੁਸੀਂ ਉਤਸ਼ਾਹ ਦੇਖ ਸਕਦੇ ਹੋ। ਤੇ ਮੈਂ ਦੂਸਰੀ ਸਾਈਡ ਤੋਂ ਤੁਹਾਨੂੰ ਟਰਾਲੀਆਂ ਦੀ ਦਿਖਾਊਂਗਾ ਵੀ ਉਸ ਸਾਈਡ ਹੋ ਜਾ ਬੇਟਾ, ਕ੍ਰਾਸ ਕਰ ਲਾ ਆਰਾਮ ਦੇ ਨਾਲ, ਤਾਂ ਕਿ ਤੁਹਾਨੂੰ ਦੂਰ ਤੱਕ ਟਰਾਲੀਆਂ ਦਿਖ ਜਾਣ ਕਿ ਆਖਿਰ ਇਧਰੋਂ ਮੈਂ ਕਹੂੰਗਾ ਪਹਿਲਾਂ ਇਸ ਪਾਸੇ ਜ਼ੂਮ ਕਰਕੇ ਦਿਖਾਇਆ ਜਾਵੇ, ਉਹ ਵੀ ਵੈਨ ਸਾਰੀਆਂ ਦੀਆਂ ਸਾਰੀਆਂ ਖੜੀਆਂ ਹੋਈਆਂ ਨੇ। ਆਬਜ਼ ਹੈ ਹਿੰਦ ਹਕੂਮਤ ਰਾਕਟਾਂ ਦੇ ਜ਼ਰੀਏ ਵੀ ਸ਼ਾਇਦ ਨਜ਼ਰ ਰੱਖ ਰਹੀ ਹੈ, ਕਿਉਂਕਿ ਬੜੇ ਰਾਕਟ ਲੱਗੇ ਆ ਹੁਣ। ਤੇ ਇਧਰਲੇ ਪਾਸੇ ਮੈਂ ਕਹੂੰਗਾ ਬੈਕ ਤੱਕ ਪਿੱਛੇ ਦਿਖਾਓ ਵੀ ਮੀਡੀਆ ਕਵਰੇਜ ਪ੍ਰੋਪਰ ਹੋ ਰਹੀ ਹੈ। ਤੇ ਟਰਾਲੀਆਂ ਦੂਰ ਤੱਕ ਜਿੱਥੇ ਤੱਕ ਨਜ਼ਰ ਮਾਰੋ ਉੱਥੇ ਤੱਕ ਟਰਾਲੀਆਂ ਹੀ ਟਰਾਲੀਆਂ ਨੇ। ਸੋ ਬਾਪੂ ਗੁਰਚਰਨ ਸਿੰਘ ਵੀ ਖੜੇ ਨੇ ਇੱਥੇ, ਹਵਾਰਾ ਜੀ ਦੇ ਪਿਤਾ, ਤੇ ਉਹਨਾਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਬਾਅਦ ਦੇ ਵਿੱਚ।